ਲੈਂਦਾ ਕੋਈ? ਜੇ ਲੀਡਰ ਸਾਰ ਲੈਂਦਾ ਤਾਂ ਸਾਰ ਲਈ ਕਿ ਪਿੰਡ ਵਾਲੇ ਦੀ ਆ ਕੇ ਲੀਡਰ ਨੇ।
ਕਿਹੜੇ 50 ਟਰਾਲੇ ਵੱਡੇ ਹੁੰਦੇ ਦੇ, 50 ਟਰਾਲੇ ਸਾਡੇ ਕੈਂਪ ਨੇ ਕਿੰਨੇ, ਕਿਹੜੇ ਇੱਕ ਐਸਡੀਐਮ ਨੇ, ਕਿਹੜੇ ਮੰਤਰੀ ਨੇ, ਕਿਹੜੇ ਡਿਪਟੀ ਨੇ ਇੱਥੇ ਕੋਈ ਆਣ ਕੇ ਦਿੱਤਾ ਕੁਝ? ਦੱਸੋ। 50 ਟਰਾਲੇ
ਯਾਰ, ਇੱਕ ਫੋਟੋਆਂ ਲਈ ਆਉਂਦੇ ਆ ਸਾਰੇ, ਫੋਟੋਆਂ ਖਿਚਾ ਕੇ ਨਹੀਂ ਕਰਨਾ।
ਉਹ ਉੱਥੇ ਜਾਂਦੇ, ਕਰੋੜਾਂ 60-60 ਲੱਖ ਦੀਆਂ ਗੱਡੀਆਂ ਉਹ
ਜੇ ਸਰਕਾਰ ਚਾਹਵੇ ਇਹ ਬੰਨ ਪਹਿਲਾਂ ਪੱਕੇ ਕਰੀਏ, ਇਹ ਮੌਕਾ ਹੀ ਨਾ ਦੇਈਏ ਆਪਾਂ।
ਮਹਾਰਾਜ ਦੱਸੋ, ਦਿੱਤਾ ਕਿਸੇ ਨੇ ਕੁਝ? ਦਿੱਤਾ ਕਿਸੇ ਨੇ ਕੁਝ? ਆ ਕਿਹੜਾ ਮੰਤਰੀ ਆਉਣਾ, ਕੀ ਦੇਣਾ ਉਹਨੇ ਆ ਕੇ? ਦੱਸੇ ਕੀ ਦੇਣਾ? ਲੈ ਕੇ ਆਵੇ ਟਰਾਲੇ, ਟਰਾਲੇ ਲੈ ਕੇ ਆਵੇ, ਇੱਥੇ ਆਉਣ ਦਿੰਦੇ ਉਹਨੂੰ।
ਜੇ ਆਊਗਾ, ਉਸ ਬੰਨ ਤੇ ਗੱਡੀਆਂ ਖਿਲਾਰੋ, ਤੁਰ ਕੇ ਲਿਆਓ, ਤੋਰ ਕੇ ਲਿਆਓ, ਹਾਲਾਤ ਵਿਖਾਓ ਸਾਰੇ, ਤੋਰ ਕੇ ਵਿਖਾਓ ਹਾਲਾਤ।
ਕਿੰਨੇ ਪਿੰਡ ਵਾਲੇ ਇੱਥੋਂ ਗੱਡੀ ਨਹੀਂ ਲੰਘਣ ਦੇਣੀ ਕਿਸੇ ਦੀ। ਲੈ ਕੇ ਆਏ, ਉਹਨਾਂ ਨੂੰ ਇਹ ਗਾਲਾਂ ਕੱਢਣ ਦੇ।
ਮੇਰੀ ਗੱਲ। ਹੈਲੋ।
ਯਾਰ, ਅਸੀਂ ਅੱਗੇ ਲਾਉਣੇ ਵਾ, ਪਰ ਵੇਖੋ ਵੀ ਅਸੀਂ ਵੀ ਪੁੱਛਣ ਡਏ, ਇੱਧਰ ਵੇਖ, ਆ ਪੁੱਛਣ ਡਏ ਕਿਹਨੂੰ ਕਿਹਨੂੰ ਚਾਹੀਦੇ। ਤੁਸੀਂ ਯਾਰ ਗਾਲਾਂ ਕੱਢਣ ਦੇ, ਫਿਰ ਕੀ ਅਫਸਰ ਉਹਨਾਂ ਦੇ ਪੱਠੇ ਖਾਲੀ ਆ? ਅਸੀਂ ਲੋਕਾਂ ਨੂੰ ਲਿਆਂਦੇ ਨਾ, ਸਾਡਾ ਆਪਣਾ ਹੈਗਾ ਇੱਥੇ ਕੋਈ? ਆਹ ਵੇਖੋ ਪ੍ਰਸ਼ਾਸਨ ਦੇ ਹਾਲਾਤ ਵੇਖੋ ਜੀ, ਉਲਟਾ ਗਾਲਾਂ ਕੱਢਣ ਦੇ। ਯਾਰ ਬੋਲਦੇ ਕਿੱਦਾਂ ਵੇ, ਸ਼ਰਮ ਨਹੀਂ ਆਉਂਦੀ?
ਪਤਾ ਕੀ ਗੱਲ ਆ?
ਓਏ ਯਾਰ, ਓਏ ਡੱਕ,
ਅੱਗੇ ਅੱਗੇ ਭੀੜ ਦਾ।
ਆ ਬੰਦ ਕਰ ਓਏ, ਬੰਦ ਕਰ ਟਰੈਕਟਰ, ਲੈ ਜਾ, ਨਹੀਂ ਬੰਦ ਕਰ। ਬਾਬਾ ਇਹ
ਆਵੇ ਸਰਕਾਰ ਵੀ ਸਾਥ ਦੇਵੇ ਆ ਕੇ।
ਪੱਠੇ ਲੈ ਕੇ ਆਏ।
ਕੈਂਪ ਲਾਇਆ ਆ।
ਚਾਬੀ ਫੜਾ, ਚਾਬੀ ਫੜਾ ਟਰੈਕਟਰ ਦੀ ਮੈਨੂੰ। ਮੈਂ ਵੇਹਣਾ ਕਿੱਦਾਂ ਪਾਸੇ ਕਰਦੇ, ਫੜਾ ਇੱਧਰ। ਟਰੈਕਟਰ ਪਾਸੇ ਕਰਨਾ ਇਹਨਾਂ ਨੇ। ਕਰੋ ਪਾਸੇ, ਲੈ ਜਾਓ ਚੁੱਕ ਕੇ ਇਹਨੂੰ।
ਉਹ ਲਿਜਾ ਨਹੀਂ ਰਹੇ ਵਾਹਿਗੁਰੂ ਜੀ ਟਰੈਕਟਰ ਤੇ।
ਉਹ ਗੁਰੂਆ ਰੋਹਬ ਪਾਉਂਦੇ, ਰੋਹਬ ਚੱਲਣ ਬੈਠੇ ਤੁਹਾਡਾ।
ਅਸੀਂ ਚੱਲੇ ਲੈ ਕੇ ਇੱਥੇ।